Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਦਰਬਾਰ ਸਾਹਿਬ ਜਿਸ ਤਰ੍ਹਾਂ ਚਮਤਕਾਰ ਹੋਇਆ, ਸੁਖਬੀਰ ਬਾਦਲ ਨੂੰ ਮੱਥੇ ਟੇਕ ਰਹੇ ਨੇ, ਮੈਂ ਇਸ ਬਾਰੇ ਆਪ ਜੀ ਦੇ ਨਾਲ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਬਹੁਤਾ ਬੋਲਣ ਦੀ ਜ਼ਰੂਰਤ ਨਹੀਂ, ਇਸ ਵਿਸ਼ੇ ਤੇ ਆਪਾਂ ਕੁਝ ਕੁ ਬੇਨਤੀਆਂ ਹੀ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਹਿਰੇਦਾਰੀ ਦੀ ਸੇਵਾ ਨਿਭਾ ਰਹੇ ਸੁਖਬੀਰ ਬਾਦਲ ਨੂੰ ਇੱਕ ਬੀਬੀ ਮੱਥਾ ਟੇਕ ਗਈ। ਹੁਣ ਕਈ ਲੋਕਾਂ ਨੇ ਜਿਹੜਾ ਹੈ ਇਸ ਵਿਸ਼ੇ ਨੂੰ ਬੜਾ ਉਤਰਾਅ ਚੜ੍ਹਾਅ ਕੀਤਾ ਹੋਇਆ ਹੈ। ਲੋਕਾਂ ਨੇ ਵੀਡੀਓ ਪਾ ਦਿੱਤੀਆਂ, ਸੁਖਬੀਰ ਬਾਦਲ ਮੱਥਾ ਟਿਕਾ ਰਹੇ ਨੇ ਜੀ, ਸੁਖਬੀਰ ਬਾਦਲ ਨੂੰ ਮੱਥੇ ਟੇਕੇ ਜਾ ਰਹੇ ਨੇ। ਪਰ ਸਾਧ ਸੰਗਤ, ਉਹਦੀ ਸੱਚਾਈ ਕੀ ਹੈ? ਮੈਂ ਇੱਕ ਬੇਨਤੀ ਨਾਲ ਹੀ ਕਰਾਂ। ਅਸਲ 'ਚ ਸੁਖਬੀਰ ਬਾਦਲ ਨੂੰ ਮੱਥਾ ਟੇਕਿਆ ਜਾ ਰਿਹਾ, ਉਸ ਬੀਬੀ ਦੀ ਭਾਵਨਾ ਕੀ ਹੈ? ਜਾਂ ਤੇ ਉਹਨੂੰ ਮੱਥਾ ਟੇਕਿਆ ਜਾ ਰਿਹਾ ਵੀ ਗੋਲਕ ਦਾ ਪੈਸਾ ਸਾਰਾ ਇਹੀ ਹੜੱਪ ਲੈਂਦਾ, ਵੀ ਟੇਢੇ ਢੰਗ ਦੇ ਨਾਲ ਇਹਨੂੰ ਮੱਥਾ ਟੇਕ ਦਿਓ, ਜਾਂ ਫਿਰ ਹੋ ਸਕਦਾ ਹੈ ਉਸ ਬੀਬੀ ਨੇ ਮੱਥਾ ਟੇਕ ਰਿਹਾ ਜਿਹੜਾ ਇਨਸਾਨ ਹੈ ਉਹਦੀ ਭਾਵਨਾ ਕੀ ਹੈ, ਉਹਨੂੰ ਜ਼ਰੂਰ ਵੇਖੋ। ਹੋ ਸਕਦਾ ਹੈ ਉਸ ਬੀਬੀ ਨੇ ਅਣਜਾਣ ਪੁਣੇ ਦੇ ਵਿੱਚ ਗਲਤੀ ਨਾਲ ਮੱਥਾ ਟੇਕ ਦਿੱਤਾ ਹੋਵੇ ਕਿਸੇ ਸੇਵਾਦਾਰ ਦੇ ਰੂਪ ਦੇ ਵਿੱਚ, ਜਾਂ ਫਿਰ ਇਹਨੂੰ ਆਪਾਂ ਜਿਹੜੇ ਮਰਜ਼ੀ ਐਂਗਲ ਤੋਂ ਵੇਖ ਸਕਦੇ ਹਾਂ। ਇਹਦੇ ਵਿੱਚ ਸੁਖਬੀਰ ਬਾਦਲ ਦਾ ਕੋਈ ਦੋਸ਼ ਨਹੀਂ। ਸਾਧ ਸੰਗਤ, ਮੈਂ ਬੇਨਤੀ ਤਾਂ ਵੀ ਕਰਦਾ, ਕਿਤੇ ਨਾ ਕਿਤੇ ਇਹ ਵੀ ਹੁੰਦਾ ਵੀ ਲੋਕਾਂ ਦੇ ਵਿੱਚ ਚੰਗੀ ਛਵੀ ਬਣਾਉਣ ਦੇ ਲਈ ਕਿਸੇ ਬੀਬੀ ਨੂੰ ਆਪ ਹੀ ਇਖਤਿਆਰ ਕੀਤਾ, ਤਿਆਰ ਕੀਤਾ ਵੀ ਮੱਥਾ ਟੇਕ ਦਿਓ, ਸੰਗਤ ਸਾਰੀ ਜਿਹੜੀ ਹੈ ਉਹ ਸਤਿਕਾਰ ਕਰਨ ਲੱਗ ਜੇ। ਇਹ ਰਾਜਨੀਤਿਕ ਬੰਦਿਆਂ ਦੀਆਂ ਬਹੁਤ ਵੱਡੀਆਂ ਚਾਲਾਂ ਹੁੰਦੀਆਂ ਨੇ ਤੇ ਸਾਧ ਸੰਗਤ, ਹੋ ਸਕਦਾ ਕੋਈ ਇੱਦਾਂ ਦੀ ਚਾਲ ਹੋਵੇ, ਪਰ ਮੈਂ ਇਹਨੂੰ ਸਮਝਦਾ ਕਿ ਉਸ ਬੀਬੀ ਨੇ ਜੋ ਕੀਤਾ ਉਹ ਗਲਤ ਕੀਤਾ। ਘੱਟੋ ਘੱਟ ਇੰਨਾ ਕੁ ਬੰਦੇ ਨੂੰ ਪਤਾ ਹੁੰਦਾ ਵੀ ਅਸੀਂ ਉਸ ਦਰ ਤੇ ਆਏ ਹਾਂ ਜਿੱਥੇ ਬੰਦੇ ਦੀ ਜਿਹੜੀ ਹੈ ਮੱਥਾ ਟੇਕਣ ਦਾ ਫਰਜ਼ ਸਭ ਦਾ ਹੈ। ਇੱਥੇ ਆਪਾਂ ਬੰਦੇ ਨੂੰ ਜੇ ਰੱਬ ਬਣਾ ਕੇ ਪੇਸ਼ ਕਰੀਏ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਕੀ ਅਹਿਮੀਅਤ ਰਹੇਗੀ? ਔਰ ਨਾਲ ਦੂਜੀ ਗੱਲ, ਸਾਧ ਸੰਗਤ, ਇੰਨਾ ਕੁ ਤੇ ਪਤਾ ਹੁੰਦਾ ਵੀ ਅਸੀਂ ਮੰਗਣ ਕਿਹੜੇ ਦਰ ਤੋਂ ਆਏ ਹਾਂ ਤੇ ਕਿੱਥੇ ਮੱਥਾ ਟੇਕ ਰਹੇ ਹਾਂ। ਤੇ ਨਾਲ ਮੈਂ ਬੇਨਤੀ ਕਰਾਂ, ਚਲੋ ਠੀਕ ਹੈ ਜੇ ਉਸ ਬੀਬੀ ਨੇ ਮੱਥਾ ਟੇਕ ਵੀ ਦਿੱਤਾ, ਪਰ ਸਾਡੇ ਲੋਕਾਂ ਨੇ ਜਿਹੜਾ ਹੈ ਸੁਖਬੀਰ ਬਾਦਲ ਨੂੰ ਜੋ ਮੱਥਾ ਟਿਕਾ ਰਿਹਾ ਜੀ, ਐਂ ਕਰ ਰਿਹਾ। ਸਾਧ ਸੰਗਤ, ਮੈਂ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁਝ ਸਮੇਂ ਲਈ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਉਹ ਬੰਦਾ ਤਨਖਾਹੀਆ ਹੈ, ਆਪਣੀ ਜੋ ਸੇਵਾ ਹੈ ਉਹਨੂੰ ਨਿਭਾ ਰਹੇ ਨੇ ਤੇ ਸਾਧ ਸੰਗਤ ਉਹਨਾਂ ਨਿਭਾਉਣ ਦੇਣੀ ਚਾਹੀਦੀ ਹੈ। ਕੋਈ ਸਪੈਸ਼ਲ ਸਤਿਕਾਰ ਉਹਨਾਂ ਨੂੰ ਨਹੀਂ ਦਿੱਤਾ ਜਾਣਾ ਚਾਹੀਦਾ। ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੇਵਾਦਾਰ ਨੇ, ਉਹਨਾਂ ਤੋਂ ਸੇਵਾ ਲਈ ਜਾ ਸਕਦੀ ਹੈ, ਉਹਨਾਂ ਨੂੰ ਵਿਸ਼ੇਸ਼ ਸਤਿਕਾਰ ਦੇਣਾ ਇਹ ਸਾਡੀ ਬਹੁਤ ਵੱਡੀ ਭੁੱਲ ਹੋਏਗੀ। ਹਾਂ, ਆਮ ਸੰਗਤ ਵਾਲਾ ਵਤੀਰਾ ਉਹਨਾਂ ਦੇ ਨਾਲ ਕੀਤਾ ਜਾਏ।
ਇਹ ਗੱਲ ਜ਼ਰੂਰ ਆਪ ਜੀ ਦੇ ਧਿਆਨ ਵਿੱਚ ਹੋਵੇ। ਸਾਧ ਸੰਗਤ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਸਾਈਡ ਰੱਖਿਆ ਜਾਵੇ ਤੇ ਨਾ ਹੀ ਉਹਨਾਂ ਨੂੰ ਮੱਥਾ ਟੇਕਿਆ ਜਾਵੇ, ਕੋਈ ਅਦਬ ਸਤਿਕਾਰ ਨਾ, ਸਿਰਫ ਸੰਗਤ ਸਮਝ ਕੇ ਜਿਹੜਾ ਹੈ ਉਹਨਾਂ ਦਾ ਸਤਿਕਾਰ ਬਰਕਰਾਰ ਰੱਖਿਆ ਜਾਵੇ। ਕੋਈ ਸਪੈਸ਼ਲ ਸਤਿਕਾਰ ਜਿਹੜਾ ਹੈ ਉਹਨਾਂ ਨੂੰ ਨਹੀਂ ਦਿੱਤਾ ਜਾਣਾ ਚਾਹੀਦਾ, ਕਿਉਂਕਿ ਦੋਖੀ ਨੇ, ਦੋਸ਼ੀ ਨੇ, ਇਸ ਕਰਕੇ ਉਹ ਆਪਣੀ ਜਿਹੜੀ ਸਜ਼ਾ ਹੈ ਉਹ ਭੁਗਤ ਰਹੇ ਨੇ, ਜੋ ਧਾਰਮਿਕ ਸਜ਼ਾ ਜਿਹੜੀ ਹੈ ਉਹਨਾਂ ਨੂੰ ਲੱਗੀ ਹੋਈ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਏ। ਸਾਧ ਸੰਗਤ, ਇਸ ਗੱਲ ਤੇ ਗੌਰ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।